ਹਾਂ
ਸਾਰਾ ਸਮਾਨ ਸਾਡਾ ਖਰਾਬ ਹੋ ਗਿਆ ਲੱਖ ਡੇਢ ਲੱਖ ਦਾ ਨੁਕਸਾਨ ਹੋਇਆ
ਘਰ ਦੇ ਵਿੱਚ ਆਹ ਤਰਪਾਲ ਹੀ ਤਰਪਾਲ ਹੈ ਮਾਤਾ ਜੀ ਆਏ ਉਹ ਕਹਿੰਦੇ ਕਣਕ ਖਰਾਬ ਹੋ ਗਈ ਤੁਹਾਡੀ ਸਾਰੀ ਕਿੱਥੇ?
ਤਰਪਾਲਾਂ ਤਰਪਾਲਾਂ ਕਿਤੇ ਨਾ ਕਿਤੇ ਤੁਹਾਨੂੰ ਹਾਂਜੀ ਉਹ ਤੇ ਸੁੱਟਤੀ ਜੇ ਸਾਰੀ ਭੜੋਲੇ ਦੇ ਵਿੱਚੋਂ ਕੱਢ ਕੇ ਉਹ ਵਾਲੀ ਵਾਲ ਗਏ ਜੇ ਸ਼ਹਿਰ।
ਨਹੀਂ ਨਹੀਂ ਮਾਤਾ ਜੀ ਕਿੱਥੇ ਨੇ? ਅੱਛਾ ਆ ਇਹਦੀ ਛੱਤ ਡਿੱਗੀ ਸੀ ਕਿ ਆ ਡਿੱਗੀ?
ਹਾਂਜੀ ਆ ਆ ਡਿੱਗੀ ਜੇ
ਹੂੰ ਆ ਦੇਖੋ। ਅੰਦਰ?
ਉਹ ਹੀ ਡਿੱਗਣ ਹੀ ਵਾਲਾ ਜੇ
ਹੂੰ ਹਾਂ ਕੀ ਹਾਲ ਹੈ? ਅੰਦਰ ਗਾਰ ਹੋਈ ਪਈ ਹੈ। ਅੰਦਰ ਦੇਖੋ ਕਿੱਦਾਂ ਗਾਰ ਹੋਈ ਪਈ ਹੈ। ਹੈਂ? ਆ ਦੇਖੋ ਥੱਲੇ ਆ। ਕਿਹੜਾ ਪਿੰਡ ਆ ਮਾਨੀ ਦਾ ਮਾਨ ਠੀਕ ਹੈ।
ਹਾਂਜੀ ਮਾਨ ਮਾਨ
ਕਿਹੜਾ ਇਹਨਾਂ ਦਾ ਮੇਨ ਬੰਦਾ ਕਿਹੜਾ ਇੱਥੇ ਠੀਕ ਹੈ ਠੀਕ ਹੈ ਬੱਚਾ
ਹੁਣ ਤਾਂ ਇਹੋ ਬੱਚਾ ਹੀ ਆ।
ਨਹੀਂ ਆ ਗੁੜੀਆ ਕਿਹੜੀ ਨਾਲ ਖਲੋਤੀ ਜਿਹੜੀ ਉਹ ਕੌਣ?
ਉਹ ਉਹ ਕਿਹੜੀ ਉਹ ਇੱਕ ਗੁੜੀਆ ਵਾ ਇੱਥੇ ਇੱਥੇ
ਉਹ ਹੀ ਵਧੀਆ ਉਹ ਬਾਹਰ
ਹੂੰ
ਪੈਂਦੇ ਸੀ ਤੇ ਉਹ ਮਾਤਾ ਇਹਨਾਂ ਦੀ ਕਿਸੇ ਰਿਸ਼ਤੇਦਾਰ ਦਾ ਪਤਾ ਲੈਣ ਗਏ ਨੇ।
ਠੀਕ ਹੈ।
ਤੇ ਇੱਕ ਗੁੜੀਆ ਮੇਰਾ ਖਿਆਲ ਉੱਥੇ ਏਜੰਸੀ ਆ ਜੇ ਉੱਥੇ ਏਜੰਸੀ ਦੇ ਵਿੱਚ ਨਾ ਕੋਈ ਥੋੜਾ ਬਹੁਤਾ
ਹੂੰ ਹੂੰ
ਕੁੜੀ ਨੂੰ ਮਾਰਿਓ ਆਵਾਜ਼ ਜਰਾ।
ਚੱਲ
ਹਾਂਜੀ
ਉਹ ਓਏ ਜਿੰਦਾ ਹੀ ਮੈਂ।
ਆਏ ਬੇਟਾ।
ਹਾਂਜੀ ਤੇ ਮਲਟੀ ਵਿਟਾਮਿਨ ਮਿਲ ਗਿਆ ਨਾ?
ਹਾਂਜੀ ਚਾਹ ਬਣੀ ਸੇਵਾ।
ਤੇ ਉਹ ਦੇ ਦਿਓ ਬਸ ਧੰਨਵਾਦ। ਉਹ ਦੇ ਦਿਓ ਇਹਨਾਂ ਨੂੰ ਪੈਡ ਦੇ ਦਿਓ।
ਇੱਕ ਵਾਰੀ ਕੋਠੇ ਜਾ ਕੇ ਝਾਤੀ ਮਾਰਿਓ ਇੱਥੋਂ ਗੁਜ਼ਰਿਆ ਤੇ ਸਾਰਾ ਮਿੱਟੀ ਦਾ ਬ- ਬ-
ਇੱਥੇ ਵੀ ਹੈਗੀ ਹੂੰ ਕੀ ਆ? ਅਹ ਬੇਟੀਆਂ ਹੈਗੀਆਂ ਆਪਣੀਆਂ?
ਹਾਂਜੀ।
ਕਿੰਨੀ ਉਮਰ ਹੈ?
ਛੋਟੀ ਬੇਟੀ ਦੀ ਸਾਡੀ ਬੇਟੀ।
ਫਾਇਦਾ ਤੇ ਹੈਗਾ ਹੀ ਹੈ ਨਾ ਕਿਤੇ ਨਾ ਕਿਤੇ।
ਸਰ ਜੀ ਮੈਂ ਕੱਪੜਾ ਵੇਚਦਾ ਹਾਂ ਕੋਈ ਉਹ ਬਿਲਕੁਲ ਗ- ਥੱਲੇ ਸੀਗਾ ਗਾਰ ਤੋਂ ਥੱਲੇ ਲੈ ਰੱਖਿਆ ਸੀ ਜਿਹੜਾ ਵੇਚਣ ਵਾਲਾ ਹੈਡਰੂਮ ਦਾ ਮੈਂ ਕੰਮ ਕਰਦਾ ਹਾਂ।
ਹੂੰ
ਤੇ ਉਹਦੇ ਤੇ ਗਾਰ ਜੰਮ ਗਈ।
ਹੁਣ ਕਾਹਦਾ ਕਰਦੇ ਕੰਮ ਤੁਸੀਂ?
ਹੈਡਰੂਮ ਦਾ। ਮੋਟਰਸਾਈਕਲ ਤੇ ਬਾਹਰ ਫੇਰੀ thank you Waheguru ji.
ਬੋਲੇ ਸੋ ਨਿਹਾਲ
ਓ ਜਿੰਦਰਾ
ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ
ਉਦਾਂ ਜੇ 28 ਤਰੀਕ ਹੈਗੀ ਆ। ਤੁਹਾਨੂੰ ਇੱਕ ਦੇ ਦਿਨ ਚ ਦੱਸ ਦਿੰਦਾ ਮੈਂ। ਠੀਕ ਹੈ।
ਹੂੰ ਬਸ ਹੋਲੀਆ ਯਾਦ ਆ ਇੱਥੇ ਆਏ ਆ ਲਗਨ ਪੈ ਜਦੋਂ ਹਨਾ?
ਆ ਸਾਰਾ ਪਾਣੀ ਆ ਸਾਰਾ ਪਾਣੀ ਹੀ ਉਦੋਂ।
ਹੂੰ ਆ ਸਾਰਾ ਪਾਣੀ ਹਾਂਜੀ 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 ਹਾਂਜੀ।
ਆ ਮਾਤਾ ਸੀਸਾਂ ਬੜੀਆਂ ਦੇ ਦੀ ਸੀ ਉਦੋਂ ਅੱਛਾ ਨਾਰ ਸਾਹਿਬ ਤੁਹਾਨੂੰ ਉਦੋਂ ਸੀਸਾਂ ਦੇ ਦੀ ਸੀ ਮਾਤਾ
ਹੂੰ ਆਹੋ ਹੀ ਆਹੋ ਹੀ ਨਾ ਪਿੰਡ ਚੰਦੂ ਨਾਲ ਹਾਂਜੀ
ਬੱਚੇ ਇਹੀ ਰੋਂਦੇ ਸੀ।
ਹਾਂ
ਹਾਂਜੀ ਹਾਂਜੀ ਆ ਇੱਥੇ ਇੱਥੇ ਯਾਦ ਆ ਇਹਨਾਂ ਦੇ ਘਰ ਆਏ ਆ ਤੇ ਕਹਿੰਦੇ ਸਿਰਫ ਪਾਣੀ ਦੇ ਦਿਓ ਸਾਨੂੰ ਹੋਰ ਕਿਸੇ ਚੀਜ਼ ਦੀ ਲੋੜ ਨਹੀਂ ਹੂੰ ਆਓ ਜੀ ਚਲੋ ਆ ਜਾਓ ਆ ਜਾਓ।
ਆ।